ਤੇ ਹੁਣ ਵੱਜ ਗਏ ਤਕਰੀਬਨ ਛੇ ਵੱਜਣ ਵਾਲੇ ਆ। ਵੀਹਵੀਂ ਟਰਾਲੀ ਲਾਤੀ ਆਪਾਂ। ਮੱਕੀ ਮੱਕੀ ਖਾਤਰ ਬਾਈ ਡੀਏਪੀ ਮਿਲਦੀ ਆ ਕਿ ਮਿਲਦੀ ਨਹੀਂ? ਬੁਰੇ ਹਾਲ ਹੀ ਦੱਸਦੇ ਆ ਡੀਏਪੀ ਦੇ। ਜੇ ਮਿਲਦੀ ਆ ਤਾਂ ਕਹਿੰਦੇ ਕੋਈ ਸਮਾਨ ਲੈ ਲਓ ਨਾਲ। ਬਹੁਤ ਮਾੜੇ ਹਾਲਾਤ ਹੋਏ ਪਏ ਆ ਬਾਈ ਡੀਏਪੀ ਦੇ। ਹਰੇਕ ਬੰਦਾ ਡੀਏਪੀ ਤੇ ਬਲੈਕ ਕਰਨ ਕਰੀ ਜਾਂਦਾ ਬਸ। ਸਰਕਾਰਾਂ ਦਾ ਕੋਈ ਧਿਆਨ ਨਹੀਂ ਬਾਈ। ਜੇ ਆਉਂਦੀ ਆ ਥੋੜੀ ਬਹੁਤੀ, ਆਖਣਗੇ ਪਟਾਸ ਲੈ ਲਓ, ਜਿੰਕ ਲੈ ਲਓ, ਜਾਂ ਆਖਣਗੇ ਨੈਨੋ ਡੀਏਪੀ ਲੈ ਲਓ। ਆਹੀ ਚੱਲੀ ਜਾਂਦਾ ਬਾਈ। ਹੁਣ ਮੱਕੀ ਵਾਲੇ ਵਾਹਣ ਜਮਾਂ ਤਿਆਰ ਹੋਏ ਪਏ, ਮੱਕੀ ਵਾਲੇ ਵਾਹਣ ਜਮਾਂ ਤਿਆਰ ਆ ਬਾਈ। ਗੱਲ ਕਰ, ਹੁਣ ਡੀਏਪੀ ਨਹੀਂ ਮਿਲਦੀ, ਅੱਜ ਵਾਹੀ ਜਾਂਦੇ ਦੂਜੇ ਪਾਸੇ। ਬਾਰਾਂ ਬੱਤੀ ਸੋਲਾਂ ਨਾਲ ਬੀਜਾਂਗੇ। ਤੁਸੀਂ ਵੀ ਦੱਸਿਓ ਤੁਹਾਡੇ ਕੀ ਹਾਲਾਤ ਨੇ। ਆਹ ਫਿਰਦਾ ਆਪਣਾ ਗਣਪਤ ਬਾਈ। ਕਿਵੇਂ ਬਾਈ, ਦੱਸ ਫਿਰ ਫੈਨਾਂ ਨੂੰ ਆਪਣਿਆਂ ਨੂੰ। ਫੋਟੋ ਆਈ ਜਾਂਦੀ ਤੇਰੀ ਵਿੱਚ।
ਆਈ ਜਾਂਦੀ ਮੇਰੀ।
ਹੁਣ ਨਹੀਂ ਆਉਂਦੀ, ਕਦੋਂ ਉਧਰੋਂ ਝਾਕੇਗਾ ਫੇਰ ਆਊਗੀ।
ਠੀਕ ਆ, ਇੱਥੇ ਕੈਮਰੇ 'ਚ।
ਇੱਥੇ ਆਉਂਦੀ ਆ।
ਠੀਕ ਆ ਬਾਈ।
ਹਾਂ।
ਬਹੁਤ ਮਾੜੇ ਹਾਲਾਤ ਆ ਬਾਈ, ਡੀਏਪੀ ਚ ਬਿਨਾਂ ਬੁਰਾ ਹਾਲ ਆ ਜੀ।
ਕਣਕ ਵੇਲੇ ਵੀ ਬੁਰਾ ਹਾਲ ਸੀ ਡੀਏਪੀ ਦਾ ਤੇ ਹੁਣ ਵੀ ਝੋਨੇ ਝੋਨੇ ਵੇਲੇ ਤੇ ਮੱਕੀ ਵੇਲੇ ਵੀ ਬੁਰਾ ਹਾਲ ਹੀ ਆ ਬਾਈ।
ਹੁਣ ਵੀ
ਚਲੋ ਝੋਨੇ 'ਚ ਤਾਂ ਡੀਏਪੀ ਤੋਂ ਬਿਨਾ ਸਰ ਵੀ ਜਾਂਦਾ ਹੁੰਦਾ, ਮੱਕੀ 'ਚ ਮੁਸ਼ਕਲ ਹੋ ਜਾਂਦਾ ਡੀਏਪੀ ਤੋਂ ਬਿਨਾ। ਸਰਕਾਰਾਂ ਚਾਹੁੰਦੀਆਂ ਤਾਂ ਬਈ ਫੇਰ ਹੀ ਬਲੈਕ ਹੁੰਦੀ ਆ, ਐਵੇਂ ਕੋਈ ਬਲੈਕ ਕਰਨ ਦੀ ਜ਼ਰੂਰਤ ਨਹੀਂ ਰੱਖਦਾ।
ਸਰਕਾਰ ਦੇ ਸਿਰ ਤੇ ਹੀ ਹੁੰਦਾ ਕੰਮ।
ਹੂੰ ਪਰਸੋਂ ਅਸੀਂ ਬਾਗੇ ਬਾਈ, ਕਹਿੰਦਾ ਇੱਕ ਤਾਂ ਅਠਾਰਾਂ ਪਰਸੈਂਟ ਅਠਾਰਾਂ ਛਿਆਲੀ ਹੁੰਦੀ ਹੈ ਡੀਏਪੀ, ਕਹਿੰਦਾ ਕੱਲੀ ਡੀਏਪੀ ਤਾਂ ਮਿਲ ਜੂਗੀ ਉਹ। ਤੇ ਅਸੀਂ ਆਖਿਆ ਚਾਰ ਕੁ ਗੱਟੇ ਚਾਹੀਦੇ ਆ ਬਈ। ਕਹਿੰਦਾ ਹੋਰ ਕੀ ਨਾਲ? ਮੈਂ ਕਿਹਾ ਯਾਰ ਹੋਰ ਤਾਂ ਕੁਛ ਚਾਹੀਦਾ ਨਹੀਂ, ਪਰਚੀ ਕੱਢ ਲਈ।
ਹੂੰ
ਤੇ ਇਹ ਤੋਂ ਬਾਅਦ ਫਿਰ ਕਹਿੰਦਾ ਸਾਨੂੰ, ਫਿਰ ਕਹਿੰਦਾ ਫਿਰ ਹੋਰ ਕੀ? ਮੈਂ ਕਿਹਾ ਕੱਲੀ ਇਹੀ ਚਾਹੀਦੀ ਹੈ ਯਾਰ ਬਈ।
ਡੀਏਪੀ।
ਹਾਂ, ਪਰਚੀ ਬਈ ਲਿਖੀ ਲਿਖਾਈ ਪਾੜਤੀ।
ਹੂੰ
ਕਹਿੰਦਾ ਕੱਲੀ ਨਹੀਂ ਮਿਲਦੀ, ਨਾਲ ਕੁਛ ਲੈਣਾ ਤਾਂ ਲੈ ਜਾਓ। ਅਸੀਂ ਵੀ ਬਈ ਮੁੜ ਆਏ ਫਿਰ।
ਹੂੰ
ਮੈਂ ਕਿਹਾ ਕਦੋਂ ਬੰਦੇ ਦਾ ਐਟੀਟਿਊਡ ਹੀ ਇੰਨਾ ਗਾ, ਨਹੀਂ ਤਾਂ ਲੈ ਵੀ ਲੈਂਦੇ ਆਪਾਂ।
ਹੂੰ ਹੂੰ
ਗੱਲ ਕਰ, ਐਟੀਟਿਊਡ ਦੇ ਸਿਰ ਤੇ ਹੀ ਨਹੀਂ ਲੈਤੀ ਬੰਦੇ ਦੇ।
ਹੂੰ ਸਹੀ ਗੱਲ ਆ।
ਕੋਈ ਆਈ ਬਾਈ ਰਿਪੋਰਟ ਝਾੜ ਝਾੜ ਦੀ, ਕਿਸੇ ਨੇ ਤੋਲਿਆ ਹੋਇਆ ਤਾਂ ਬਈ ਦੱਸਿਓ ਜ਼ਰੂਰ ਕਿੰਨੇ ਕੁ ਮਣੀ ਦੀ ਹੈ। ਆਪਣੇ ਏਰੀਏ 'ਚ ਪੰਜ ਚਾਰ ਘਰਾਂ ਦੀ ਤੁਲੀ ਆ, ਕੋਈ ਕਹਿੰਦਾ ਤਰੇਹਠ ਮਣੇ ਦੀ ਹੋ ਗਈ, ਕੋਈ ਕਹਿੰਦਾ ਪੈਂਹਠ ਮਣੇ ਦੀ ਹੋ ਗਈ। ਵੀ ਤਕਰੀਬਨ ਸੱਠ ਕੁ ਮਣੇ ਦਾ ਝਾੜ ਹੈਗਾ ਕਣਕਾਂ ਦਾ ਚੰਗੇ ਬਣਾਉਣ 'ਚ। ਵਿੱਚ ਬਈ ਕਿਨੇ ਸਾਮੀ ਸਾਮੀ ਨਹੀਂ, ਹੁਣ ਉਹਨਾਂ ਦੇ ਤਾਂ ਘੱਟ ਵੱਧ ਤਾਂ ਹੁੰਦੀ ਹੀ ਰਹਿੰਦੀ ਹੈ ਪੈਲੀ, ਸਾਹਮਣ ਦੇ ਸਿਰ ਤੇ ਵੀ ਹੁੰਦੀ ਹੈ ਦੋ ਚਾਰ ਮਣ ਤਾਂ।
ਹੁਣ ਕਿਹੜਿਆਂ ਨੇ ਬਾਈ ਰਜਾਈਆਂ 'ਚ ਪੈ ਕੇ ਪਾਣੀ ਲਾਇਆ ਹੋਊਗਾ, ਇੱਥੇ ਆ ਕੇ ਪਤਾ ਲੱਗਦਾ ਫਿਰ ਝਾੜ ਦਾ। ਮੇਰੇ ਤਾਂ ਬਾਈ ਇੰਨੇ ਕੁ ਮਣੇ ਦੀ ਹੋਈ ਆ, ਫਿਰ ਐਂ ਜੇ ਕਹਿ ਦਿੰਦੇ ਆ, ਜਾਂ ਫਿਰ ਗੱਪ ਮਾਰ ਕੇ ਆਖਣਗੇ ਤਿਹੱਤਰ ਚੁਹੱਤਰ ਮਣੇ ਦੀ ਹੋ ਗਈ। ਚਲੋ ਠੀਕ ਆ ਬਾਈ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ।